ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾੜਾ ਤੇਲੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੋਸਤੋ ਕੋਈ 10 12 12 10 ਕਿਲੋਮੀਟਰ ਦੀ ਦੂਰੀ ਹੈ ਸਾਰੀ ਪਿੰਡ ਵਾੜਾ ਤੇਲੀਆਂ ਦੀ। ਜਸਵੰਤ ਖਹਿਰੇ ਵੀਰ ਦੇ ਕੋਲ ਆਇਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਵਹਿੜ ਦੋਸਤੋ ਸੂਈ ਸਵਾਈ ਆ, ਤਕਰੀਬਨ ਕੋਈ 18 ਲੀਟਰ ਤੋਂ ਪਲੱਸ ਇਹਦੇ ਥੱਲੇ ਦੁੱਧ ਹਾਜ਼ਰ ਆ, ਜਿਹੜੀ ਵੀਰ ਜਸਵੰਤ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਦਿਖਾ ਰਿਹਾ ਹੈ। ਇੱਧਰ ਜਿਹੜੀ ਬਲੈਕ ਇੱਕ ਵਹਿੜ ਤੁਸੀਂ ਵੇਖੋਗੇ, ਇਹ ਗੱਭਣ ਆ, ਢੁੱਕੀ ਤਿਆਰੀ ਤੇ ਆ। ਇਹ ਵੀ ਕਰਮਾਂ ਵਾਲੀ ਵੈਸੇ ਸੂਣ ਦੀ ਤਿਆਰੀ ਆ। ਉਹ ਆਪਾਂ ਬਿਲਕੁਲ ਡਿਟੇਲ ਦੇ ਵਿੱਚ ਚੱਲਾਂਗੇ, ਸਮਾਂ ਕਿੰਨਾ ਕੁ ਬਾਕੀ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ 5 ਜੁਲਾਈ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 3 ਵਜੇ ਦਾ ਹੈ। ਵਹਿੜਾਂ ਦੋਵੇਂ ਬਹੁਤ ਖੂਬਸੂਰਤ ਆ, ਬਾਕਮਾਲ ਵਹਿੜਾਂ ਨੇ, ਰੇਟ ਵੀ ਬਹੁਤ ਜ਼ਿਆਦਾ ਵਾਜਬ ਜਾਇਜ਼ ਰਹਿਣ ਵਾਲੇ ਆ। ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜੇ ਭਰਾ ਨੂੰ ਅੱਗੇ ਚੰਗਾ ਸਾਫ ਸੁਥਰਾ ਪਸ਼ੂ ਚਾਹੀਦਾ ਤੇ 20 ਲੀਟਰ ਜਾਂ 20 ਲੀਟਰ ਤੋਂ ਬਾਹਰ ਚਵਾਈ ਵਾਲੇ ਤੁਸੀਂ ਪਸ਼ੂ ਖਰੀਦਣੇ ਚਾਹੁੰਦੇ ਹੋ, ਖਾਸ ਤੌਰ ਤੇ ਵਹਿੜਾਂ ਦੇ ਵਿੱਚ, ਤੇ ਵਹਿੜਾਂ ਅੱਜ ਆਪਾਂ ਤੁਹਾਨੂੰ ਦਿਖਾ ਦਾਂਗੇ। 18 ਲੀਟਰ ਇਸ ਵਹਿੜ ਥੱਲੇ ਦੁੱਧ ਆ, ਵਾਈਟ ਥੱਲੇ, ਠੀਕ ਆ ਜੀ। ਜਿਹੜੀ ਬਲੈਕ ਵਹਿੜ ਆ, ਇਹ ਵੀ 20 ਲੀਟਰ ਤੋਂ ਬਾਹਰ-ਬਾਹਰ ਚੰਗਾ ਦੁੱਧ ਚਵਾਊਗੀ, ਠੀਕ ਆ। ਸੋ ਬਾਕੀ ਇੱਥੇ ਆਣ ਕੇ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਜਿਹੜੀ ਵਹਿੜ ਸੂਈ ਸਵਾਈ ਆ, ਇੱਕ ਟਾਈਮ ਚੋ ਲਿਓ, ਦੋ ਟਾਈਮ ਚੋ ਲਿਓ, ਠੀਕ ਆ ਜੀ। ਸੋ ਚੰਗੇ ਨਗ ਨੇ, ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਜਸਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਹੋਰ ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਕਿਵੇਂ ਵੀਰੇ? ਬੜੇ ਵਧੀਆ ਜਸਵੰਤ, ਠੀਕ ਠਾਕ ਭਰਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹੋਰ ਠੀਕ ਠਾਕ ਫੈਮਿਲੀ?
ਚਲੋ ਸ਼ੁਕਰ ਹੈ ਮਾਲਕ ਦਾ, ਬੜੇ ਵਧੀਆ ਮਹਾਰਾਜ।
ਚਲੋ ਠੀਕ ਹੈ ਜੀ, ਕਿਰਪਾ ਚਾਹੀਦੀ ਵਾਹਿਗੁਰੂ ਦੀ।
ਜਸਵੰਤ ਵੀਰੇ, ਇੱਕ ਵਹਿੜ ਆਪਣੇ ਕੋਲ ਤਾਜੀ ਸੂਈ ਆ, ਇੱਕ ਗੱਭਣ ਆ, ਠੀਕ ਆ।
ਹਾਂਜੀ ਹਾਂਜੀ
ਜਿਹੜੀ ਵੱਛੀ ਸੂਈ ਆ ਤੇ ਥੱਲੇ ਵੀ ਦੁੱਧ ਚੰਗਾ ਦੱਸਣ ਡਿਆ ਜੇ
ਹਾਂਜੀ, ਇਹਦੇ ਕੋਲ 20 ਕਿੱਲੋ ਲੀਟਰ ਵਾਲਾ ਜੀ।
20 ਕਿਲੋ, ਵੀ ਚੰਗਾ ਦੁੱਧ ਦੇ ਕਰਮਾਂ ਵਾਲੀ ਥੱਲੇ।
ਹਾਂ, ਚੰਗਾ ਐ, ਮਤਲਬ ਅਜੇ ਸਟਾਰਟਿੰਗ ਆ, ਲਾ ਲਓ 8-9 ਦਿਨ ਹੋ ਗਏ ਸੂਈ ਨੂੰ।
ਹੂੰ ਹੂੰ ਵੀ ਜਿਹੜਾ ਆਪਾਂ ਚਵਾਈ ਦੇਣਾ ਉਹ 20 ਲੀਟਰ ਆ, ਹਨਾ?
ਹੈਂ, ਹਾਂ, ਕੰਡਾ ਮਾਰ ਕੇ ਠੰਡਾ ਕਰਕੇ ਆਪਾਂ ਜਿਹੜਾ ਲੀਟਰ ਆ ਨਾ, ਤੇ 20 ਕਿੱਲੋ ਦੁੱਧ 19 ਤੇ ਪੱਕਾ ਦੇ ਦਾਂਗੇ।
ਹਾਂ ਹਾਂ,
ਚੰਗਾ ਠੰਡਾ ਕਰਕੇ ਐ ਤਸੱਲੀ 2 ਟਾਈਮ 3 ਟਾਈਮ ਆਪਣੀ ਕਰ ਲੇ ਕੋਈ।
ਠੀਕ ਆ।
ਹਾਂ, ਬਿਲਕੁਲ ਸਾਫ ਤਿਆਰ,
ਬਾਕੀ ਚੋਣ ਚਵਾ ਵੀ ਕਈ ਵਾਰ ਆਨਲਾਈਨ ਕੋਈ ਸੌਦਾ ਕਰੇ ਤੇ ਬਿਲਕੁਲ ਭਰੋਸੇ ਤੇ ਯਕੀਨ ਆਪਣੇ ਕਰਕੇ ਮੰਗਾ ਸਕਦਾ।
1 ਰੁਪਈਆ ਨਾ ਦੇਵੇ ਤੇ ਵਹਿੜ ਲੈ ਜੇ, ਉੱਥੇ ਚੈੱਕ ਕਰਕੇ ਪੈਸੇ ਦੇ।
ਹਾਂ ਬਿਲਕੁਲ। ਲਓ ਵੀ, ਬਿਲਕੁਲ ਜੀ ਬਿਲਕੁਲ,
ਤਸੱਲੀ ਇਹਦੇ ਉੱਤੇ ਤਾਂ ਕੁਝ ਨਹੀਂ ਗਾ ਜੀ। ਇੱਕ ਥਾਂ ਦਾ ਇੱਧਰ ਉੱਧਰ ਦਾ ਕੋਈ 19 21 ਦਾ ਵੀ ਨਹੀਂ ਹੈਗਾ ਜੀ।
ਠੀਕ ਹੈ ਵੀਰੇ। ਲਓ ਵੀ ਦੋਸਤੋ, ਕਿਸੇ ਰਕਮ ਦਾ ਕੋਈ ਚਵਾਈ ਦੇ ਵਿੱਚ ਡਿਫੈਕਟ ਨਹੀਂ ਹੈਗਾ, ਕੋਈ ਵੀ ਇਹਦੇ ਚ ਕਿੰਤੂ ਪਰੰਤੂ ਨਹੀਂ ਹੋਊ ਹੈਗੀ, ਠੀਕ ਹੈ ਜੀ।
ਬਹੁਤ ਜ਼ਿਆਦਾ ਸਾਫ ਆ।
ਕੋਈ ਮੰਗਾ ਕੇ ਆ ਕੇ ਵੀ ਯਾਰ ਮਾੜੀ ਨਿਕਲੀ ਆ, ਵੀ ਸੋਨਾ ਬਿਲਕੁਲ ਸ਼ੁੱਧ ਸ਼ੈ ਲੈ ਕੇ ਜਾਓਗੇ, ਤਸੱਲੀ ਇੱਥੇ ਕਰਕੇ ਲੈ ਜਾਣੀ ਹੈ, ਚਾਹੇ ਉੱਥੇ ਘਰ ਮੰਗਾ ਕੇ ਕਰ ਲਿਓ, ਉੱਥੇ ਪੈਸੇ ਪੇਮੈਂਟ ਕਰਾ ਦਿਓ ਬਾਅਦ ਵਿੱਚ, ਜਿਵੇਂ ਦਾ ਤੁਹਾਡਾ ਸੌਦਾ ਹੁੰਦਾ।
ਤੇ ਚਵਾਈ ਵੀ ਸੰਧੂ ਸਾਹਿਬ ਇੱਕ ਨੰਬਰ ਦੀ ਆ।
ਆ
ਪਹਿਲਾ ਪਸਮਾ, ਦੂਜਾ ਪਸਮਾ ਕੋਈ ਨੀ।
ਠੀਕ ਹੈ ਵੀਰੇ, ਨੁੱਚੜਦੀ ਐ ਕਰਮਾਂ ਇੱਕੇ ਟਾਈਮ ਹੀ, ਹਨਾ?
ਹਾਂ, ਯਕਦਮ ਇੱਕੋ ਪਸਮਾ ਐ ਇੰਨਾ ਕੁ ਰਹਿ ਜਾਂਦੀ ਆ।
ਠੀਕ ਆ। ਲਓ ਵੀ ਸ਼ੁਰੂਆਤ ਆਪਾਂ ਦੋਸਤੋ ਇਸੇ ਵੈੜ ਤੋਂ ਕਰ ਲੈਂਦੇ ਆ।
ਤੇ ਠੰਡੀ ਠੰਡੀ ਬਹੁਤ ਜ਼ਿਆਦਾ।
ਬਾਕੀ ਤੁਹਾਨੂੰ ਇੱਕ ਵਾਰੀ ਮੈਂ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਜਸਵੰਤ ਵੀਰ ਨੂੰ ਕਹੂੰਗਾ ਤਸੱਲੀ ਨਾਲ ਦਿਖਾ ਦੇ, ਕਿਉਂ ਜ਼ਿਆਦਾਤਰ ਆਪਣੀਆਂ ਭੈਣਾਂ ਨੇ ਚਵਾਈ ਕਰਨੀ ਹੁੰਦੀ ਹੈ ਘਰਾਂ ਦੇ ਵਿੱਚ।
ਹਾਂ,
ਤੇ ਉਹਨਾਂ ਨੂੰ ਉਹਨਾਂ ਦੇ ਮਤਲਬ ਦੀ ਸ਼ੈ ਮਿਲ ਜਾਵੇ ਤੇ ਫਿਰ ਹੋਰ ਕੀ ਚਾਹੀਦਾ, ਠੀਕ ਆ ਜੀ। ਆਹ ਦੇਖੋ, ਮੁੱਠੀ ਮੁੱਠੀ ਥਣ ਆ।
ਆ ਵੇਖ।
ਅਗਲੇ ਪਿਛਲੇ ਥਣਾਂ ਦਾ ਤੁਸੀਂ ਗੈਪ ਵੇਖ ਸਕਦੇ ਜੇ, ਕੋਈ ਵੰਗਾ ਨਹੀਂ। ਅੱਜ ਸੋਤ ਬਾਂਹ ਮਾੜੀ ਪਾਸੇ ਕਰੀ ਵੀਰੇ, ਆ ਲੈ ਜੀ, ਕੋਈ ਵੰਗਾ ਨਹੀਂ ਦੋਸਤੋ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ, ਠੀਕ ਆ ਜੀ।
ਕੋਈ ਮਤਲਬ ਨਹੀਂ ਤੇ।
ਤੇ ਇਹ ਨਹੀਂ ਵੀ ਗੱਲ ਕਹਿ ਹੋਰ ਦਿੱਤੀ ਤੇ ਅੱਗੇ ਤੁਹਾਡੇ ਕੋਲ ਜਾ ਕੇ ਕੋਈ ਲੱਤਾਂ ਛੜਾਂ ਮਾਰੇ।
ਨਾ ਜੀ ਨਾ, ਆ
ਆਹ ਵੇਖੋ, ਕਰਮਾਂ ਵਾਲੀ ਧੀਰੀ ਚੈੱਕ ਕਰੋ ਤੇ ਮੁੱਠੀ ਮੁੱਠੀ ਥਣ ਆ, ਕਾਫੀ ਸੋਹਣਾ ਲੇਵਾ, ਮਿਲਕ ਨਾੜ ਕਾਫੀ ਮੋਟੀ ਹੈ ਦੋਵੇਂ ਪਾਸੇ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਭੋਰ ਛੱਟੇ ਦੀ ਤਾਂ ਦੂਰ ਦੂਰ ਤੱਕ ਦੋਸਤੋ ਆਂਦੇ ਨਾ ਵੀ ਜਿਵੇਂ ਖਬਰ ਹੀ ਕੋਈ ਨਹੀਂ ਆ। ਵੇਖੋ, ਅੱਜ ਵਹਿੜ ਤੁਹਾਨੂੰ ਦੇਣੀ ਹੈ ਦੋਸਤੋ, ਬੜੀ ਸਵਾਦੀ ਵਹਿੜ ਦੇਣੀ ਆ।
ਆ ਤੇ ਬਾਕੀ ਵੈਸੇ ਕੋਈ ਗੱਲ ਨਹੀਂ।
ਉਹ ਤਾਂ ਮਾੜਾ ਮੋੜ ਬੱਚੇ ਬੁੱਚੇ ਕਿਹਨਾਂ ਜਸਵੰਤ ਚਲੋ ਲੱਗੇ ਹੁੰਦੇ ਆ।
ਹਾਂ,
ਤੇ ਬਹੁਤ ਖੂਬਸੂਰਤ ਦੋਸਤੋ ਚੋਣ ਚਵਾ ਦੀ ਆ।
ਤੇ ਠੰਡੀ।
ਤੇ ਇਸ ਵਕਤ 20 ਕਿਲੋ ਦੁੱਧ। ਅੱਜ ਕਿੰਨੇ ਦਿਨ ਹੋ ਗਏ ਆ?
ਅੱਜ 8 ਦਿਨ ਹੋ ਗਏ ਸੂਈ ਨੂੰ ਸੰਧੂ ਸਾਹਿਬ।
ਮਗਰ ਵੱਛੀ ਆ।
ਵੱਛੀ ਹੈ ਜਾਵੇ, ਬੱਚੇ ਦਾ ਨੜੂਆ ਵਿੱਚ ਨਾਲ
ਲਓ ਵੀ ਵੱਛੀ ਮਗਰ ਆ, ਚੰਗੇ ਸੀਮਨ ਦੀ ਮਗਰ ਵੱਛੀ ਆ। ਆ ਮੇਰਾ ਭਰਾ ਇੱਕ ਵਾਰੀ ਚੈੱਕ ਕਰੋ, ਇਹ ਮੇਰੇ ਭਰਾ ਕਿਸੇ ਨੇ ਸਾਂਭ ਲਈ, ਠੀਕ ਆ ਜੀ, ਗਾਂ ਮੌਜ ਕਰੂਗੀ, ਠੀਕ ਆ ਜੀ।
ਆ ਵੇਖ ਲਓ,
ਵੱਛੀ ਬੜੀ ਖੂਬਸੂਰਤ ਆ, ਗਿੱਲਾ ਨਾੜੂਆ ਨਾਲ ਆ।
ਅਜੇ ਗਿੱਲਾ ਨੜੂਆ, ਅਜੇ ਤੇ ਪੰਜਵਾਂ ਛੇਵਾਂ ਦਿਨ ਅੱਜ ਸਰ।
ਅੱਜ ਚੌਥਾ ਕਿ ਤੀਜਾ ਦਿਨ ਹੈ? ਪੰਜਵਾਂ ਛੇਵਾਂ ਦਿਨ ਆ, ਨਾੜੂਆ ਨਾਲ ਹੀ ਆ ਬੱਚੇ ਦੇ, ਠੀਕ ਆ ਜੀ।
ਚਲੋ ਗੱਲ ਇਹ ਆ ਕਿ ਜਿਹੜਾ ਆਪਾਂ ਚੋਣ ਦਾ ਉਹ ਦੱਸਣ ਦਾ, ਬਾਕੀ ਦੁੱਧ ਵੱਛੀ 24-25 ਕਿਲੋ ਭਰੂ ਜਿਹੜਾ ਆਪਾਂ ਇਸ ਟਾਈਮ ਆਪਾਂ ਤੇ ਉਹ ਦੱਸਦੇ ਪਏ ਆ।
ਹਾਂ, ਬਾਕੀ ਸਟਾਰਟਿੰਗ ਜਸਵੰਤ ਬੜੀ ਚੰਗੀ ਆ, ਬਹੁਤ ਚੰਗੀ ਸਟਾਰਟਿੰਗ ਆ ਦੋਸਤੋ।
ਸਟਾਰਟਿੰਗ ਬਹੁਤ ਜ਼ਿਆਦਾ ਚੰਗੀ ਆ ਜੀ, ਬਹੁਤ। ਅਜੇ ਤੇ ਬੱਚੇ ਨੇ ਅਜੇ ਮੈਲਾ ਮੂਲਾ ਸੁੱਟਣਾ ਗਾਂ, ਅਜੇ ਤੇ ਆਪਣੀ ਆਈ ਤੇ ਆਉਣਾ, ਤੇ ਅਜੇ ਤੇ ਲੱਪਾ ਲੁੱਪਾ ਲਾ ਕੇ ਬੈਠੀ।
ਹਾਂ ਠੀਕ ਆ ਜਸਵੰਤ, ਇੱਕ ਵਾਰੀ ਮਾੜਾ ਤੋਰ ਕੇ ਭਰਾਵਾਂ ਨੂੰ ਦਰਸ਼ਨ ਕਰਾਈ ਇਹਦੇ। ਦੋਸਤੋ ਹਜੇ ਪਸ਼ੂ ਸੂ ਸਵਾ ਕੇ ਤਕਰੀਬਨ ਬੌਲੇ ਚੋਂ ਬਾਹਰ ਹੀ ਆਇਆ, ਪੀਕ ਤੇ ਚੱਲਣਾ, ਮੈਲੇ ਤੇ ਚੱਲਣਾ, ਬਾਕੀ ਮੇਰਾ ਭਰਾ ਕੜ ਕੁੜ ਚੱਲਣਾ ਹਜੇ, ਠੀਕ ਆ ਜੀ। ਮੈਲਾ ਮੂਲਾ ਮਾਰ ਕੇ ਗਾਂ ਸਾਫ ਸੂਫ ਹੋ ਕੇ ਕਰਮ ਵਾਲੀ ਪਤਾ ਨਹੀਂਗਾ 24 ਲੀਟਰ ਹੀ ਕਰਮ ਵਾਲੀ ਚਵਾ ਜੇ, ਕੋਈ ਕਹਿ ਨਹੀਂ ਸਕਦੇ ਕਿਉਂਕਿ ਸਟਾਰਟਿੰਗ ਬੜੀ ਚੰਗੀ ਆ। ਮੁੱਠੀ ਮੁੱਠੀ ਦਾ ਥਣ ਆ, ਬਾਕੀ ਗੋਲਾ ਤੁਸੀਂ ਵੇਖ ਸਕਦੇ ਜੇ, ਭਾਰਾ ਪੇਟ, ਫੁੱਲ ਵਜਨ ਵੇਟ। ਆਹ ਕਰੋ ਚੈੱਕ ਜੀ। ਵੀ ਚੰਗੀ ਵਹਿੜ ਦੋਸਤੋ ਇਸ ਵਾਰ ਤੁਹਾਨੂੰ ਆਪਾਂ ਦੇਣੀ, ਠੀਕ ਆ ਜੀ। ਵੈਸੇ ਮਾਲ ਤਕਰੀਬਨ ਪਹਿਲੀਆਂ ਵੀਡੀਓ ਦੇ ਵਿੱਚ ਵੀ ਜੇਕਰ ਇਸ ਘਰ ਦੀ ਗੱਲ ਕਰ ਲਈਏ, ਪਸ਼ੂ ਪਹਿਲਾਂ ਵੀ ਬੜੇ ਚੰਗੇ ਸਾਫ ਸੁਥਰੇ ਪਏ ਆ, ਰੰਗ ਡਿਜ਼ਾਈਨ ਚੰਗਾ, ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਚਮਕ ਦਮਕ ਪੂਰੀ ਆ ਵਹਿੜ ਦੀ ਤੇ ਕ੍ਰਾਸ ਬਰੀਡ ਆ। ਵੈਸੇ ਜਿੰਨਾ ਕਿ ਦੋਸਤੋ ਹੁਣ ਟੈਂਪਰੇਚਰ ਆ, ਮੈਨੂੰ ਲੱਗਦਾ ਵੀ 42 43 44 ਡਿਗਰੀ ਕੋਈ ਟੈਂਪਰੇਚਰ ਆ, ਠੀਕ ਆ।
ਠੰਡੀ ਬੜੀ ਆ ਜੀ। ਆ ਵੇਖ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਕਰਮਾਂ ਵਾਲੀ ਬੱਚੇ ਨੂੰ।
ਉਹਦੇ ਵਿੱਚ ਵੀ ਤੁਸੀਂ ਵੇਖੋਗੇ ਕੋਈ ਘਬਰਾਹਟ ਨਹੀਂ ਗੀ, ਕੋਈ ਘਰਕਦੀ ਨਹੀਂ ਗੀ ਤੇ ਕੋਈ ਕਿਸੇ ਰਕਮ ਦੀ ਕੋਈ ਗਰਮੀ ਨਹੀਂ ਮਨਾਉਂਦੀ, ਠੀਕ ਆ ਜੀ। ਆਹ ਦੇਖੋ, ਸੋ ਸੀਲੀਆਂ ਇਹ ਤੋਂ ਬਾਅਦ ਹੁਣ ਆਪਾਂ ਦਿਖਾ ਨਹੀਂ ਸਕਦੇ ਕਿ ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਵੀ ਜੂਟ ਵੰਗਾ ਪਾ ਕੇ ਵੀ ਕਈ ਪਸ਼ੂ ਲੱਤਾਂ ਛੜਾਂ ਮਾਰਦੇ ਆ, ਠੀਕ ਆ ਜੀ।
ਆ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ। ਨਾ ਜੀ ਨਾ, ਮਤਲਬ ਨਹੀਂ ਤੇ।
ਤੇ ਇਹੋ ਜਿਹਾ ਤੋਹਫਾ ਮੇਰਾ ਭਰਾ ਲੈ ਜਾਊਗਾ ਜਿਹੜਾ ਚਲੋ ਯਾਦ ਕਰੂਗਾ, ਕਿਉਂਕਿ ਜਸਵੰਤ ਦਾ ਜਿਹੜਾ ਵਪਾਰ ਦਾ ਕੰਮ ਆ, ਜੇ ਅੱਗੋਂ ਦੋਸਤੋ ਕਿਸਮਤ ਨਾਲ ਇਹੋ ਜਿਹਾ ਪਸ਼ੂ ਮਿਲ ਗਿਆ, ਅੱਗੇ ਮੇਰਾ ਭਰਾ ਕੋਈ ਟਿਕਾ ਕੇ ਰੱਖੂਗਾ, ਇਹ ਨਹੀਂ ਹੋਊਗਾ ਵੀ ਅਗਲੇ ਸੀਜ਼ਨ ਆਖੂਗਾ ਵੀ ਯਾਰ ਆਪਾਂ ਵੇਚ ਦਈਏ ਗਾਂ, ਠੀਕ ਆ। ਤੇ ਇਸ ਵਕਤ ਕੋਈ 20 ਕੁ ਲੀਟਰ 22-24 ਲੀਟਰ ਆਪਦੀ ਤੁਸੀਂ ਮਿਹਨਤ ਸਦਕਾ ਚੋ ਸਕਦੇ ਜੇ। ਬਾਕੀ ਚੱਡਾ ਲੇਵਾ ਇੱਕ ਨਾਰਮਲੀ ਤੁਹਾਨੂੰ ਦੱਸਣ ਹੀ ਡਿਆ, ਠੀਕ ਆ ਜੀ। ਵੈਸੇ ਹੁਣ ਜਿੰਨਾ ਦੁੱਧ ਕਿਹਾ ਇਸ ਮੌਕੇ ਤੇ ਰੈਡੀ ਆ। ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾਉਣ ਦੀ ਕਰਦੇ ਆ ਕੋਸ਼ਿਸ਼। ਆਹ ਵੇਖੋ, ਦੇਖੋ ਜੀ, ਬਹੁਤ ਖੂਬਸੂਰਤ ਤੇ ਹਵਾਨਾ ਲੇਵਾ, ਠੀਕ ਹੈ ਜੀ। ਵੇਨ ਚੱਡੇ ਲੇਵੇ ਦੇ ਉੱਪਰ ਕਾਫੀ ਮੋਟੀ ਤੁਹਾਨੂੰ ਦਿਖਾਈ ਦਊਗੀ। ਸੋ ਪਸੰਦ ਆਊਗੀ ਵੈੜ, ਐਨ ਪੂਰੀ ਠੰਡੀ ਧੀਰੀ ਆ, ਸੀਲ ਸਲੱਗ। ਤੋਰਾ ਤਾਰਾ ਵੀ ਤੁਸੀਂ ਚੈੱਕ ਕਰ ਲਿਆ, ਬਹੁਤ ਖੂਬਸੂਰਤ ਆ, ਠੀਕ ਆ ਜੀ। ਸਭ ਤੋਂ ਮੇਨ ਗੱਲ ਆ ਵੀ ਮਗਰ ਵੱਛੀ ਇਹ ਚੰਗੀ ਆ ਨਾਲ।
40 116 ਦੀ ਵੱਛੀ ਆ ਅਸੀਂ ਦੇ।
40 116 ਡੈਨਮਾਰਕ, ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ 40 116 ਦੀ ਮਗਰ ਵੱਛੀ ਆ।
ਇਹ ਤੇ ਚਲੋ
ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਮੇਰਾ ਭਰਾ ਕੱਲ ਨੂੰ ਕੋਈ ਰੀਝ ਨਾਲ ਚੰਗੀ ਫੀਡਿੰਗ ਕਰਕੇ ਇਸ ਬੱਚੇ ਨੂੰ ਪਾਲ ਲਿਆ ਵੀਰੇ।
ਆਈ ਵੀ ਹੈ ਸੰਧੂ ਸਾਹਿਬ ਚੰਗੇ ਪਰਿਵਾਰ ਤੋਂ, ਬਾਹਰ ਜਾਣਾ ਪੈ ਗਿਆ ਉਹਨਾਂ ਨੂੰ ਕੈਨੇਡਾ, ਤੇ ਚੰਗੀ ਪਸ਼ੂ ਉਹਨਾਂ ਕੋਲ ਹੁੰਦੇ ਸਾਰੇ ਚੰਗੇ ਚੰਗੇ, ਤਾਂ ਆਪਾਂ ਨੂੰ ਉਹਨਾਂ ਨਗ ਦਿੱਤੇ ਇੱਕ ਦੋ ਚੁਣਵੇਂ ਚੰਗੇ ਸਾਫ ਸੁਥਰੇ ਪਿਆਰ ਹੀ ਹੋਣਾ ਨਾ।
ਹਾਂਜੀ, ਠੀਕ ਆ ਵੀਰੇ, ਬਹੁਤ ਖੂਬਸੂਰਤ। ਜਸਵੰਤ, ਇਹਦਾ ਮੁੱਲ ਵੀਰੇ ਕੀ ਕਰਦੇ ਆ, ਦੇ ਕਿੰਨੇ ਦੀ ਦੇਣੀ ਆ? ਵੈੜ ਬਹੁਤ ਹੀ ਜ਼ਿਆਦਾ ਚੰਗੀ ਆ, ਕੀ ਮੁੱਲ ਕਰਦੇ ਆ?
ਮੁੱਲ ਤਾਂ ਸੰਧੂ ਸਾਹਿਬ 70,000 ਰੁਪਇਆ ਕਰਦੇ ਆਪਾਂ, ਠੀਕ ਹੈ ਜੀ।
ਆਹ ਆਹ
ਦੇ ਲੈ 65,000 ਦੀ ਵੈੜ ਦੇਣੀ ਜੈਸ ਨੂੰ।
65 ਦੀ ਕੋਈ ਮਾਣ ਤਾਨ ਹੋਰ ਕਰ ਦਈਏ ਵਿੱਚੋਂ।
ਆਹ 1000 ਰੁਪਇਆ ਛੋਟ ਕਰਦਾ ਆ, 64,000 ਦੀ ਵੈੜ ਦੇ ਦਾਂਗੇ।
64 ਦੀ। ਆਹ
ਆਪਣੀ ਕੋਈ ਵੀਰ ਭਰਾ ਆਨਲਾਈਨ ਮੰਗਾ ਲੇ, ਤਸੱਲੀ ਕਰਾ ਲੇ, ਤੇ ਜ਼ਿੰਮੇਵਾਰ ਆਪਾਂ ਪਹੁੰਚਾ ਦਾਂਗੇ।
ਆਹ
ਕੋਈ ਦੁੱਧ ਬਾਅਦ ਦਾ ਆਪਾਂ ਜ਼ਿੰਮੇਵਾਰ ਹੋ।
ਠੀਕ ਆ ਵੀਰੇ। ਲਓ ਵੀ ਇਹ 64,000 ਦੀ ਜਸਵੰਤਾਂ ਦਾ ਵੀ ਦੇ ਦਿਆਂਗੇ, ਠੀਕ ਆ ਜੀ, ਯੈਸ ਨੋ।
ਜੈਸ ਨੋ ਜੀ।
ਬਾਕੀ ਮੇਰਾ ਭਰਾ ਮਾਰ ਲਿਓ ਮੋਰਚਾ, ਵੈੜ ਚੰਗੀ ਆ।
ਬਾਕੀ ਕੋਈ ਗੱਲ ਨਹੀਂ, ਭੈਣ ਭਰਾ ਕੋਈ ਦੂਰ ਨੇੜੇ ਆਊਗਾ, ਜਿੰਨਾ ਵੀ ਚਲੋ ਕੋਈ ਮਾਨ ਤਾਨ ਹੋਊ ਤੇ ਆਪਾਂ ਕਰਾਂਗੇ ਵੱਧ ਤੋਂ ਵੱਧ।
ਬਿਲਕੁਲ ਬਿਲਕੁਲ ਬਿਲਕੁਲ।
ਹੈਂ ਹਾਂਜੀ।
ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਵੈੜ ਸੀ, ਬੱਚਾ ਬੜਾ ਹੀ ਖੂਬਸੂਰਤ ਆ, ਵੱਛੀ ਬਹੁਤ ਚੰਗੀ ਗਾਂ ਬਣ ਕੇ ਤਿਆਰ ਹੋਣ ਵਾਲੀ ਹੈ,
ਆਹ ਬੱਚੀ ਆ, ਗਿੱਲੇ ਨੜੂਏ ਤੇ ਆ ਕੋਈ ਅਜੇ ਵੇਖ ਲਓ।
ਠੀਕ ਆ ਵੀਰੇ। ਜਸਵੰਤ, ਸੈਕਿੰਡ ਨੰਬਰ ਤੇ ਆਹ ਵੈੜ ਬਲੈਕ ਆ ਗਈ ਇੱਕ ਰੰਗ ਦੇ ਵਿੱਚ।
ਹਾਂਜੀ,
ਵੈੜ ਇਹ ਵੀ ਤਿਆਰੀ ਤੇ ਆ, ਸੂਣ ਵਾਲੀ ਆ। ਕਿੰਨਵਾਂ ਸੂਆ ਗਾਂ?
ਇਹ ਦੂਜਾ ਸੂਆ ਸੂੰਦੀ ਸੰਧੂ ਸਾਹਿਬ।
ਦੂਸਰਾ ਸੂਆ।
ਹਾਂਜੀ,
ਤੇ ਜਸਵੰਤ ਹੈ ਤਿਆਰੀ ਤੇ, ਲੈ ਜੂਗੀ ਦਿਨ ਕੁ ਦੋ?
ਅਜੇ 3-4 ਦਿਨ ਲੈ ਜਾਣੇ ਸੰਧੂ ਸਾਹਿਬ ਅਜੇ।
ਲਓ ਵੀ 3-4 ਦਿਨ ਦੋਸਤੋ ਹਜੇ ਇਹਦੇ ਬਾਕੀ ਆ।
ਹਾਂ, ਬਹੁਤ ਜ਼ਿਆਦਾ ਖਬਰਦਾਰ ਆ।
ਲੇਵਾ ਤੁਹਾਨੂੰ ਆਪਾਂ ਦਿਖਾ ਦਈਏ ਨੇੜੇ ਤੋਂ, ਅਡਰ ਦੀ ਤੁਸੀਂ ਕੁਆਲਿਟੀ ਕਰੋ ਚੈੱਕ।
ਆਹ ਵੇਖੋ ਜੀ ਕਿੱਥੇ ਅਜੇ ਪਈ ਕਰਮਾ
ਸੋ ਢਿੱਲ ਲੇਵੇ ਦੇ ਵਿੱਚ ਹਜੇ ਵੀ ਬਾਕੀ ਆ।
ਐ, ਸਾਰੀ ਪੋਲੀ ਭਲ ਭੁਲ ਇੱਧਰ ਉੱਧਰ ਹੁੰਦੀ।
ਬਖਾਲਾ ਬਖੂਲਾ ਤੁਸੀਂ ਵੇਖ ਸਕਦੇ ਜੇ ਵੀ ਇੱਕ ਪਾਸੇ ਭਲੂਣ ਭਲ ਹੈਗੀ ਹਨਾ, ਹਾਂ ਪੋਲੀ ਭਾਲਾ, ਠੀਕ ਆ ਜੀ।
ਹਾਂ, ਸਾਰੀ ਪੋਲੀ ਸੰਧੂ ਸਾਹਿਬ, ਕੋਈ ਗੱਲ ਨੀ।
ਜਿਹੜੇ ਪਾਸੇ ਪਸ਼ੂ ਬੈਠੇ ਸੀਗੇ ਮੇਰੇ ਆਉਣ ਤੋਂ ਪਹਿਲਾਂ ਵੀ ਪਸ਼ੂ ਐਨੀਮਲ ਬੈਠੇ ਸੀਗੇ, ਜਿਹੜੇ ਪਾਸੇ ਐਨੀਮਲ ਬੈਠਾ ਨਾਰਮਲੀ ਭਾਲ ਉਧਰਲੇ ਪਾਸੇ ਚਲੀ ਜਾਂਦੀ ਹੈ।
ਹਾਂਜੀ, ਹਾਂ, ਤਾਂ ਥਣ ਵੇਖੋ ਜੀ,
ਆਹ ਦੇਖੋ,
ਆ ਥਣ ਵੇਖੋ ਮੁੱਠੀ ਮੁੱਠੀ ਲੱਗਾ ਜੀ, ਚਵਾਈ ਵਾਲਾ।
ਬਹੁਤ ਸਵਾਦੀ ਥਣ ਆ ਦੋਸਤੋ, ਜਿਹਨੂੰ ਆਪਾਂ ਕਹਿ ਦਿੰਦੇ ਵੀ ਪੂਰਾ ਸਵਾਦੀ ਥਣ ਆ।
ਹਾਂ,
ਵਰਾ ਦੀ ਕਰੋ ਚੈੱਕ। ਇਹਨੂੰ ਦੋਸਤੋ ਤਿੱਪਣ ਆਂਦੇ ਆ ਵੀ ਜਿਹੜੇ ਮੇਰੇ ਭਰਾ ਜਾਣੂ ਨਹੀਂ ਹੈਗੇ, ਠੀਕ ਆ ਜੀ।
ਰੂ ਐ ਰੂੰ ਵਰਗੀ ਆ
ਆਹ ਵੇਖੋ ਜੀ, ਮੋਟੀ ਗੰਨੇ ਵਰਗੀ ਚੋਣ ਕਿ ਨਹੀਂ ਚੋਣ, ਆਹ ਦੇਖੋ। ਸੋ ਤਿੱਪਣ ਦੇ ਵਿੱਚ ਦੋਸਤੋ ਸਾਹਮਣੇ ਤੁਸੀਂ ਵੇਖ ਸਕਦੇ ਹੋ ਜੀ, ਕੋਈ ਵੈਸੇ ਕਿਸੇ ਰਕਮ ਦੀ ਕਾਹਲ ਛਾਲ ਨਹੀਂ। ਚਲੋ ਤਿੱਪਣ ਦੇ ਵਿੱਚ ਪਸ਼ੂ ਮਾੜਾ ਮੋੜ ਕਰਦੇ ਆ।
ਨਾ ਜੀ, ਕੋਈ ਜੋੜ ਨਹੀਂ, ਕੋਈ ਛੱਪਾ ਨਹੀਂ, ਠੰਡੀ ਐ, ਕੋਈ ਗੱਲ ਨੀ।
ਮੁੱਠੀ ਥਾਣਾ ਵੰਡ ਵਿਰਲ ਚੰਗੀ ਆ, ਗੁੱਲ ਗੱਲ ਬੜਾ ਕਾਇਮ ਆ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਚੰਗੀ ਵੈੜ ਆ, ਬਾਕੀ ਹਵਾਨੇ ਲੇਵੇ ਦੀ ਬੜੀ ਖਬਰਦਾਰ ਆ। ਦੁੱਧ ਇਹ ਵੀ ਕਰਮਾਂ ਵਾਲੀ ਚੰਗਾ ਚਵਾ ਜੂਗੀ। ਆਹ ਦੇਖੋ,
ਕੋਈ ਗੱਲ ਨਹੀਂ
ਕਰੋ ਚੈੱਕ ਵੀ ਉਹ ਸ਼ੂਕਰ ਜੀ ਨਹੀਂ ਹੈਗੀ ਕਰਮਾਂ ਵਾਲੀ, ਹੈ ਸੀਲ ਸਲਾਗਾ, ਜਿੱਦਾਂ ਮਰਜ਼ੀ ਹੱਥ ਉੱਤ ਫੇਰ ਕੇ ਤਸੱਲੀ ਕਰੀ ਚੱਲਿਆ ਜੇ।
ਨਾ ਜੀ। ਤੂੰ ਬੱਚਾ ਬਹਿ ਛੱਡੇ ਥੱਲੇ।
ਹਾਂ, ਸੂਆ ਦੂਜਾ ਹੀ ਨਾ ਜਸਵੰਤ, ਖੋਲ ਕੇ ਇੱਕ ਵਾਰੀ ਮਾੜਾ ਤੋੜ ਦੇ ਵੀਰੇ।
ਦੂਜਾ ਦੂਜਾ ਜੀ।
ਬਾਕੀ ਬਲੈਕ ਰੰਗ ਆ ਦੋਸਤੋ, ਇੱਕ ਰੰਗ ਕਾਲੀ ਆ।
ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਦਿੱਤਾ।
ਬਾਕੀ ਪਲੂਨ ਨੇ ਸੰਧੂ ਸਾਹਿਬ 20 22 ਕਿਲੋ ਦੁੱਧ ਚਵਾਇਆ।
ਠੀਕ ਆ ਵੀਰੇ, ਤੇ ਚਵਾਉਣਾ ਵੀ ਚਾਹੀਦਾ।
ਆ ਉਮੀਦ ਤੇ 26 27 ਕਿਲੋ ਦੀ, ਚਲੋ 24 25 ਤੇ ਪੱਕਾ ਹੀ ਦਊ।
ਹਾਂ, ਸੋ ਥੱਲਿਓ ਜੇਕਰ ਵੇਖੀਏ ਤਾਂ ਜਸਵੰਤ ਤੰਬੂ ਤਾਣੀ ਫਿਰਦੀ ਆ।
ਤੰਬੂ ਤਾਣੀ ਫਿਰਦੀ ਆ, ਉਹ ਹਿਸਾਬ 30 ਵੀ ਭਰ ਸਕਦੀ ਆ।
ਆਹ ਵੇਖੋ ਜੀ। ਹਾਂ, ਸੋ ਵਿਖਾਲੇ ਵਾਲੇ ਬੰਨੇ ਧਿਆਨ ਮਾਰ ਕੇ ਤਾਂ ਦੋਸਤੋ ਗੱਲਾਂ ਭਾਵੇਂ 25 25 24 24 ਕਿਲੋ ਦੇ ਵਿਖਾਲਾ ਕਰੀ ਜਾਂਦੀ ਆ, ਉਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਗੀਆਂ। ਜਿਹੜਾ ਦੁੱਧ ਚਵਾ ਜੇ ਕਰਮ ਵਾਲੀ 22 ਤੋਂ 24 ਲੀਟਰ ਤੱਕ ਇਹਨੂੰ ਆਂਦਾ ਕੁਛ ਨਹੀਂਗਾ। ਵੈਸੇ ਜਿਹੋ ਜਿਹੇ ਫਰਕੇ ਦੇਣ ਆਉਣ ਵਾਲੇ ਸਮੇਂ ਦੇ ਵਿੱਚ ਆ ਜਾਣੇ ਆ, ਤੇ ਚਵਾ ਟਾਈਮ ਚੋਂ ਟਾਈਮ ਕੱਢ ਕੇ ਤਸੱਲੀ ਇੱਥੇ ਆਣ ਕੇ ਕਰ ਸਕਦੇ ਹੋ। ਮਾੜੇ ਪਸ਼ੂ ਨਾ ਤਾਂ ਪਹਿਲਾਂ ਵੀਰ ਜਸਵੰਤ ਹੋਣਾਂ ਖਰੀਦੇ ਆ ਤੇ ਨਾ ਹੀ ਲਿਆਂਦੇ ਆ ਕਦੀ, ਠੀਕ ਆ ਜੀ, ਨਾ ਹੀ ਲਿਆਉਣੇ ਇਹਨਾਂ ਨੇ, ਕਿਉਂਕਿ ਮਾਲ ਲਿਆਉਣਾ ਇਹਨਾਂ ਨੇ ਸਾਫ ਸੁਥਰਾ, ਦੋ ਮਿਲਣ ਤਿੰਨ ਮਿਲਣ, ਨਗ ਰੂਟੀਨ ਦੇ ਵਿੱਚ ਹੀ ਆਉਂਦੇ ਰਹਿਣਗੇ ਤੇ ਰੂਟੀਨ ਦੇ ਵਿੱਚ ਹੀ ਪਸ਼ੂ ਵਿਕਦਾ, ਠੀਕ ਆ।
ਬਾਕੀ ਕਰਮ ਵਾਲੀ ਸਮੇਂ ਦੇ ਆਣ ਕੇ ਸੂਈ ਸੰਧੂ ਸਾਹਿਬ ਫੇਰ ਦੱਸੂਗੀ ਕਿ ਵਾਕਈ ਮੈਂ ਹੈਗੀ ਆ।
ਬਿਲਕੁਲ ਵੀਰੇ, ਨਹੀਂ ਕੋਈ ਸ਼ੱਕ ਹੀ ਨਹੀਂ ਛੱਡਦਾ ਵੀਰੇ, ਬਾਕੀ ਵਹਿੜ ਆਇਆ ਦੁੱਧ ਵਾਲੀ ਚੱਲ।
ਹੈਂ ਹਾਂ, ਕੋਈ ਆਪਾਂ ਦੱਸਣ ਦੀ ਲੋੜ ਹੀ ਨਹੀਂ ਜਿਹੜੇ ਤੇ ਭੈਣ ਵੀਰ ਭੈਣ ਭਰਾ ਨੂੰ ਕੋਈ ਪਰਖ ਹੋਈ ਤੇ ਉਹ ਤੇ ਨਹੀਂ ਛੱਡਦਾ ਜੀ।
ਹਾਂ ਬਿਲਕੁਲ ਵੀਰੇ।
ਹਾਂ,
ਜਸਵੰਤ ਕੀ ਮੁੱਲ ਵੀਰੇ, ਡਿਮਾਂਡ ਕੀ ਕਰਦਾ, ਜਿੱਥੇ ਦੇ ਦੇਣੀ ਆ ਉਹ ਕੀ ਗੱਲਬਾਤ ਆ?
ਮੁੱਲ ਦੇ ਸੰਧੂ ਸਾਹਿਬ ਭਲਾ 85 ਕਰੀ ਜਾਈਏ, ਦੂਜਾ ਤੇ 80 ਮੁੱਲ ਆ, 75,000 ਦੀ ਵੈੜ ਦੇ ਆ।
ਆਹ 75 ਦੀ, ਕੋਈ ਹਜ਼ਾਰ ਦੋ ਹਜ਼ਾਰ ਹੋਰ ਨਾ ਛੱਡਿਆ ਜਾਊ, 73 ਦੀ ਕਰ ਦਈਏ।
ਛੋੜ 73 ਦੀ।
ਆਹ
ਚਲੋ ਵੇਖ ਲਓ, ਜੋ ਹੁਣ ਤੁਸੀਂ ਕਹਿ ਮੈਂ ਮੋੜ ਨਹੀਂ ਸਕਦਾ ਤੁਹਾਨੂੰ, ਆਵੇ ਤੇ ਭਲਾ ਜਾਵੇ।
73 ਦੀ। ਲਓ ਵੀ 73,000 ਦੀ ਦੋਸਤੋ ਵੈੜ ਮਿਲ ਜੂਗੀ ਜਸਵੰਤ ਨੂੰ, ਭਾਵੇਂ ਵੀਰ ਨੂੰ ਨਫਾ ਘੱਟ ਬਚੇ ਥੋੜਾ ਬਚੇ, 25 24 ਸਰੀ ਇਹ ਵੈੜ ਆ, ਠੀਕ ਆ ਜੀ।
7
ਦੁੱਧ ਮੇਰਾ ਭਰਾ ਚੰਗੀ ਮਿਹਨਤ ਸਦਕਾ ਤੁਸੀਂ ਚੋ ਸਕਦੇ ਜੇ। ਫਿਲਹਾਲ ਜਿਹੜਾ ਹੁਣ ਭਰਿਆ ਭਾਂਡਾ ਹੈ, ਠੀਕ ਆ ਜੀ, ਇੱਕ ਆਈਡੀਆ ਆਪਾਂ ਲਾ ਸਕਦੇ ਵੀ ਜਿੱਡਾ ਕਾ ਖਲਾਰਾ ਜਿੱਡਾ ਕਾ ਵਿਖਾਲਾ, ਠੀਕ ਆ ਜੀ। ਸੋ ਦੁੱਧ ਚੰਗਾ ਚਵਾ ਜੂਗੀ, ਹੈ ਧੀਰੀ ਆ, ਫੇਸ ਫੂਸ ਕੁਆਲਿਟੀ ਚੰਗੀ ਆ। ਸੋ ਦੋ ਹੀ ਅੱਜ ਵਹਿੜਾਂ ਸੀ ਜਸਵੰਤ ਦੇ ਕੋਲ, ਦੋ ਦੇ ਮੁੱਲ ਆਪਾਂ ਤੁਹਾਨੂੰ ਦੱਸ ਦਿੱਤੇ ਆ, ਸੋ ਜਾਇਜ਼ ਰੇਟ ਆ। ਸੋ ਚਾਹਵਾਨ ਭਰਾ ਆਪਣੇ ਕਰ ਲਓ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ।
ਇਹ ਪਸਮਾ ਜਾ ਬਹਿ ਕੇ।
ਸੋ ਚੰਗੀਆਂ ਵਹਿੜਾਂ ਨੇ। ਬਾਕੀ ਜਸਵੰਤ ਵੀਰੇ ਅੱਜ ਦੋ ਹੀ ਨਗ ਸੀਗੇ, ਠੀਕ ਆ।
ਹਾਂਜੀ,
ਇੱਕ ਨੰਬਰ ਜਸਵੰਤ ਕਰਦੇ ਸਾਂਝੇ,
88 9 81 ਤੇ 32,000, 88 9 81 32,000।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਲਓ ਵੀ ਇਹ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ। ਦੋ ਵਹਿੜਾਂ ਸੀ, ਬਾਕੀ ਸਾਫ ਸੁਥਰੇ ਪਸ਼ੂ ਆ। ਖਰੀਦਦਾਰੀ ਕਰਨ ਲੱਗਿਆ ਇੱਥੇ ਆਣ ਕੇ ਮੇਰਾ ਭਰਾ ਜ਼ਰੂਰ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਚਾਹੇ ਵੀਰ ਜਸਵੰਤ ਘਰੋਂ ਵੀਡੀਓ ਬਣਾ ਰਹੇ ਆ, ਚਾਹੇ ਕਿਸੇ ਵੀ ਥਾਂ ਤੋਂ ਆਪਾਂ ਵੀਡੀਓ ਬਣਾ ਰਹੇ ਆ, ਮਾਲ ਚੰਗਾ ਸਾਫ ਸੁਥਰਾ, ਕੋਈ ਛਟਾਕਲ ਨਹੀਂ ਗੀਆਂ, ਕੋਈ ਜੂਟ ਵੰਗਾ ਪਾਉਣ ਦੀ ਲੋੜ ਨਹੀਂ ਗੀ, ਜਿੱਦਾਂ ਮਰਜ਼ੀ ਤਸੱਲੀ ਕਰੋ। ਬਹੁਤ ਖੂਬਸੂਰਤ ਸਾਫ ਸੁਥਰੇ ਪਸ਼ੂ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।